ਭਾਰਤ ਦੇਸ਼ ਅੰਦਰ ਜਦੋਂ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ ਤੇ ਉਸ ਸਮੇਂ ਦਿੱਲੀ ਦੀ ਸਿੱਖ ਸਿਆਸਤ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਐਲਾਨ ਕਰਦੇ ਹੈ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਕਰਨਗੇ। ਇਸੇ ਸੰਬੰਧੀ ਰਾਬਤਾ ਮੀਡੀਆ ਨੇ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਨਾਲ ਗੱਲਬਾਤ ਕੀਤੀ ਹੈ। ਸੋ ਮੈਂ ਹਾਂ Jasvinder Bitta ਤੇ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ ਰਾਬਤਾ ਮੀਡੀਆ ਵੱਲੋਂ ਸਰਦਾਰ ਹਰਮੀਤ ਸਿੰਘ ਕਾਲਕਾ ਨਾਲ। ਕਾਲਕਾ ਸਾਹਿਬ, thank you ਸਾਨੂੰ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ, ਬੜਾ ਚਰਚਾ ਹੋ ਰਹੀ ਹੈ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਕਿ ਸਿੱਖਾਂ ਦੀ ਇੱਕ ਵੱਡੀ ਸੰਸਥਾ ਪੰਜਾਬ ਤੋਂ ਬਾਹਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੂੰ ਹਮਾਇਤ ਕਰਨ ਦਾ ਐਲਾਨ ਕਰ ਚੁੱਕੀ ਹੈ। ਅਕਾਲੀ ਦਲ ਵੀ ਇਤਰਾਜ਼ ਕਰ ਰਿਹਾ ਤੇ ਕੁਝ ਹੋਰ ਜਥੇਬੰਦੀਆਂ ਵੀ ਇਤਰਾਜ਼ ਕਰ ਰਹੀਆਂ। ਮਕਸਦ ਸਾਨੂੰ ਸਮਝਾਓਗੇ ਕਿਉਂ ਤੁਹਾਨੂੰ ਕਰਨਾ ਪਿਆ ਬੀਜੇਪੀ ਦੀ ਹਮਾਇਤ ਦਾ ਐਲਾਨ ਸ਼ਰੇਆਮ?
ਦੇਖੋ, ਪਹਿਲੀ ਗੱਲ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਉਹ ਸਿੱਖਾਂ ਦੀ ਚੁਣੀ ਹੋਈ ਸੰਸਥਾ ਵੇ ਔਰ ਇਹਦਾ ਹਮਾਇਤ ਕਰਨ ਦਾ ਮਕਸਦ ਨਹੀਂ ਕਿਸੇ ਦਾ। ਸਾਡੀ ਪਾਰਟੀ ਜਿਹਨੂੰ ਅਸੀਂ ਬਿਲੋਂਗ ਕਰਦੇ ਹਾਂ, ਜਿਹੜੀ ਪਾਰਟੀ ਕੋਲੋਂ ਅੱਜ ਸੇਵਾ ਸੰਭਾਲ ਹੈ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਉਹਨੇ ਫੈਸਲਾ ਲਿਆ ਕਿ ਅਸੀਂ ਉਸ ਪਾਰਟੀ ਦਾ ਹਮਾਇਤ ਕਰੀਏ ਜਿਨ੍ਹਾਂ ਨੇ ਸਿੱਖਾਂ ਦੀਆਂ ਗੱਲਾਂ ਨੂੰ ਸੁਣਿਆ, ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਿਆ ਔਰ ਸਿੱਖਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਏ ਨੇ। ਮੈਂ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੋਦੀ ਸਰਕਾਰ ਦੀ 10 ਸਾਲ ਦੀ ਜਿਹੜੀ ਉਪਲਬਧੀਆਂ ਦੇ ਵਿੱਚ ਜਿਹੜੀ ਪੰਥ ਦੇ ਲਈ ਹੈ, ਜਿਹੜੀ ਕੌਮ ਦੇ ਲਈ ਨੇ, ਜਿਹੜੀ ਸਿੱਖਾਂ ਲਈ ਨੇ, ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਉਪਲਬਧੀ ਅਸੀਂ ਗਿਣਦੇ ਹਾਂ ਕਿ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ। ਅੱਜ ਹਜ਼ਾਰਾਂ ਬੰਦਿਆਂ ਦੀ ਪਰਮਿਸ਼ਨਸ ਹੈਗੀਆਂ ਨੇ ਕਿ ਵੀ ਬਿਨਾਂ ਰੋਕ ਟੋਕ ਦੇ ਰੋਜ਼ ਜਾ ਕੇ ਕਰਤਾਰਪੁਰ ਸਾਹਿਬ ਉਸ ਸਥਾਨ ਦੇ ਦਰਸ਼ਨ ਕਰ ਸਕਣ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣਾ ਜੀਵਨ ਦਾ ਆਖਰੀ ਸਮਾਂ ਬਿਤਾਇਆ ਔਰ ਜਿਹਦੇ ਲਈ ਅਸੀਂ, ਜਿਹਦੇ ਦਰਸ਼ਨ ਦੀਦਾਰਿਆਂ ਲਈ ਪਿਛਲੇ 70-75 ਸਾਲਾਂ ਤੋਂ ਅਸੀਂ ਅਰਦਾਸਾਂ ਕਰ ਰਹੇ ਹਾਂ, ਪਾਰਟੀਸ਼ਨ ਤੋਂ ਬਾਅਦ ਲਗਾਤਾਰ। ਇਹ ਕੰਮ ਕੀਤਾ ਮੋਦੀ ਸਰਕਾਰ ਨੇ। ਮੈਂ ਦਿੱਲੀ ਦੇ ਵਿੱਚ ਰਹਿੰਦਾ, ਦਿੱਲੀ ਦੇ ਵਿੱਚ 35 ਸਾਲ ਅਸੀਂ ਲੜਾਈ ਲੜੀ ਕਿ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗਿਆਂ ਨੂੰ ਜੇਲ੍ਹਾਂ ਦੇ ਪਿੱਛੇ ਪਾਇਆ ਜਾਏ, ਮਗਰ ਕਾਂਗਰਸ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਹਮਾਇਤ ਦਿੰਦੀ ਰਹੀ। ਮਗਰ ਜਿਸ ਵਕਤ ਮੋਦੀ ਦੀ ਸਰਕਾਰ ਆਈ, ਮੋਦੀ ਸਾਹਿਬ ਨੇ ਐਸਆਈਟੀ ਬਣਾਈ ਔਰ ਐਸਆਈਟੀ ਕਰਕੇ ਅੱਜ ਉਹ ਦਰਿੰਦਾ ਜਿਹੜਾ ਸਰੇਆਮ ਜਿਹਨੇ ਸਾਡੀਆਂ ਭੈਣਾਂ ਨੂੰ ਬੇਪਤ ਕੀਤਾ, ਜਿਨ੍ਹਾਂ ਨੇ ਸਾਡੇ ਭਰਾਵਾਂ ਦੇ ਗਲਿਆਂ ਦੇ ਵਿੱਚ ਟਾਇਰ ਪਾਏ, ਉਹ ਸੱਜਣ ਕੁਮਾਰ ਵਰਗਾ ਦਰਿੰਦਾ, ਉਸ ਤੋਂ ਬਾਅਦ ਵੀ 30, 32, 35 ਸਾਲ ਜਿਹੜਾ ਸੜਕਾਂ ਤੇ ਵਿਦ Z+ security ਘੁੰਮਦਾ ਰਿਹਾ ਕਿ ਉਸ ਤੋਂ ਵੱਡਾ ਵੀਆਈਪੀ ਕੋਈ ਨਹੀਂ ਹੈ। ਉਸ ਬੰਦੇ ਨੂੰ ਜਿਸ ਵਕਤ ਦੇਖਦੇ ਤੇ ਖੂਨ ਖੌਲਦਾ ਸੀ। ਅੱਜ ਉਹ ਸਲਾਖਾਂ ਦੇ ਪਿੱਛੇ ਹੈਗਾ ਤੇ ਸਿਰਫ ਮੋਦੀ ਸਾਹਿਬ ਦੇ ਕਰਕੇ ਹੈਗਾ। ਸਾਡੇ ਭਰਾਵਾਂ ਦੀਆਂ ਬਲੈਕ ਲਿਸਟ ਜਿਹੜੀਆਂ ਬਾਹਰ ਰਹਿੰਦਿਆਂ ਦੀ ਖਤਮ ਹੋਈਆਂ, ਮੋਦੀ ਸਾਹਿਬ ਨੇ ਕੀਤੀਆਂ। ਐਸੀ ਤਰੀਕੇ ਦੇ ਨਾਲ ਸਾਡੇ ਜਿਹੜੀਆਂ ਧਾਰਮਿਕ ਜਗ੍ਹਾਵਾਂ ਨੇ, ਜਿਸ ਤਰੀਕੇ ਦੇ ਨਾਲ ਹੇਮਕੁੰਟ ਸਾਹਿਬ ਦਾ ਰੋਪਵੇ ਦੀ ਲਿਆ ਸ਼ੁਰੂਆਤ ਕਰਨ ਦੀ ਗੱਲ ਕੀਤੀ ਹੈ ਔਰ 400 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਪੁਰਬ ਮਨਾਉਣਾ, ਇਹ ਕੋਈ ਛੋਟੀ ਗੱਲ ਹੈ ਕਿ ਲਾਲ ਕਿਲੇ ਦੇ ਉਸ ਸਥਾਨ ਦੇ ਉੱਤੇ ਜਿੱਥੋਂ ਮਹਾਰਾਜ ਦੀ ਸ਼ਹਾਦਤ ਤੇ ਫਰਮਾਨ ਦਿੱਤੇ ਗਏ ਹੋਣ, ਉਸੇ ਜਗ੍ਹਾ ਦੇ ਉੱਤੇ 400 ਸਾਲਾਂ ਬਾਅਦ ਉਹਨਾਂ ਦੇ ਦਿਨ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾਏ ਜਾਣ। ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਲਾਲ ਕਿਲੇ ਦੇ ਵਿੱਚ ਇੱਕ ਸਾਲ 'ਚ ਦੋ ਵਾਰ ਝੰਡਾ ਫਹਿਰਾ ਰਿਹਾ, ਇੱਕ ਵਾਰੀ 15 ਅਗਸਤ ਵਾਲੇ ਦਿਨ ਤੇ ਦੂਜੀ ਵਾਰੀ ਨਿਸ਼ਾਨ ਸਾਹਿਬ ਦੇ ਥੱਲੇ ਖੜੇ ਹੋ ਕੇ। ਸੋ ਇਹ ਗੱਲਾਂ ਕੋਈ ਛੋਟੀ ਮੋਟੀਆਂ ਨਹੀਂ ਨੇ। ਜੇ ਸਿੱਖ ਇਤਿਹਾਸ ਦੀ ਗੱਲ ਕਰੀਏ, ਸਾਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਿਹਨੇ ਕੀਤਾ? ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਨਾਮ ਦੇ ਉੱਤੇ ਵੀਰ ਬਾਲ ਦਿਵਸ ਜਿਹੜਾ ਮਨਾਇਆ ਜਾ ਰਿਹਾ ਦੁਨੀਆ ਦੇ ਵਿੱਚ, ਅੱਜ ਦੁਨੀਆ ਦੇ ਹਰ ਬੱਚੇ ਨੂੰ ਪਤਾ ਚੱਲੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਸਾਹਿਬਜ਼ਾਦਿਆਂ ਦੀ ਕੀ ਸ਼ਹਾਦਤ ਸੀ, ਕੀ ਇਹਨਾਂ ਦਾ ਦੇਣ ਕੌਮ, ਦੇਸ਼ ਕੌਮ ਨੂੰ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਫੈਸਲਾ ਲਿਆ ਕਿ ਸਾਡੇ ਕੋਲ ਇਹਦੇ ਇਲਾਵਾ ਹੋਰ ਕੋਈ ਵਿਕਲਪ ਨਹੀਂ ਹੈ। ਇੱਕ ਪਾਸੇ ਮੋਦੀ ਦੀ ਉਹ ਸਰਕਾਰ ਹੈ, ਦੂਜੇ ਪਾਸੇ ਅੱਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਸਮਝੌਤਾ ਹੋਇਆ। ਜੇ ਅਸੀਂ ਝਾੜੂ ਤੇ ਮੋਹਰ ਲਾਉਂਦੇ ਆ ਤਾਂ ਵੀ, ਜੇ ਪੰਜੇ ਤੇ ਮੋਹਰ ਲਾਈਏ ਤਾਂ ਵੀ, ਇਹ ਦੋਨੋਂ ਵੋਟਾਂ ਕਿੱਥੇ ਜਾਂਦੀਆਂ? ਗਾਂਧੀ ਪਰਿਵਾਰ ਦੇ ਹੱਥ। ਤੇ ਗਾਂਧੀ ਪਰਿਵਾਰ ਉਹੀ ਹੈ ਜਿਹਨੇ ਮੈਂ ਹੁਣੇ ਗੱਲ ਕੀਤੀ ਤੁਹਾਨੂੰ ਕਿ ਜਿਹਨੇ ਦਿੱਲੀ ਦੇ ਵਿੱਚ ਨਸਲਕੁਸ਼ੀ ਕਰਾਉਣ ਦੀ ਗੱਲ ਕੀਤੀ ਸਿੱਖਾਂ ਦੀ, ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਤਾ ਗਿਆ, ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਗਏ, ਕਿਹੜਾ ਐਸਾ ਕੰਮ ਜਿਹੜਾ ਸਿੱਖਾਂ ਦੇ ਖਿਲਾਫ ਕਾਂਗਰਸ ਸਰਕਾਰ ਨੇ ਨਹੀਂ ਕੀਤਾ। ਅੱਜ ਉਹਦੀ ਭਾਈਵਾਲ ਪਾਰਟੀ ਜਿਹੜੀ ਹੈ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਬਣੀ ਬੈਠੀ ਹੈ। ਸੋ ਇਸ ਕਰਕੇ ਸਾਡੇ ਕੋਲ ਵਿਕਲਪ, ਸਾਨੂੰ ਸੋਚਣਾ ਪਏਗਾ ਕਿ ਅਸੀਂ ਕਿਹੜਿਆਂ ਨਾਲ ਜਾਣਾ ਹੈ, ਕਿ ਜਿਨ੍ਹਾਂ ਨਾਲ ਬੈਠ ਕੇ ਅਸੀਂ ਅੱਗੇ ਕੌਮ ਦੇ ਹੋਰ ਮਸਲੇ ਹੱਲ ਕਰਾ ਸਕਦੇ ਹਾਂ ਜਾਂ ਜਿਨ੍ਹਾਂ ਕਰਕੇ ਸਾਡੇ ਮਸਲੇ ਬਣੇ ਹੈ। ਅੱਜ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਕਿ ਬੰਦੀ ਸਿੰਘਾਂ ਦਾ ਮੇਨ ਸਮਾਂ ਕਿਹਦੇ ਸਮੇਂ ਦੇ ਵਿੱਚ ਰਿਹਾ? ਕਾਂਗਰਸ ਦੇ ਸਮੇਂ ਦੇ ਵਿੱਚ। ਅਗਰ ਅੱਜ ਕਾਂਗਰਸ ਦੀ ਸਰਕਾਰ ਦੇਸ਼ ਦੇ ਵਿੱਚ ਆ ਜਾਂਦੀ ਹੈ, ਕਿ ਆਪਾਂ ਬੰਦੀ ਸਿੰਘਾਂ ਦਾ ਮਸਲਾ ਹੱਲ ਕਰਾ ਲਾਂਗੇ? ਬੰਦੀ ਸਿੰਘਾਂ ਦਾ ਮਸਲਾ ਤਦ ਹੱਲ ਹੋਏਗਾ ਜਿਨ੍ਹਾਂ ਦੇ ਨਾਲ ਸਾਡੇ ਡਾਇਲੋਗ ਚੱਲਦੇ ਪਏ ਹੋਣ, ਜਿਨ੍ਹਾਂ ਦੇ ਨਾਲ ਸਾਡੀਆਂ ਗੱਲਬਾਤ ਹੋ ਸਕਦੀ ਹੋਏ, ਜਿਨ੍ਹਾਂ ਨੂੰ ਅਸੀਂ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ, ਮੀਡੀਆ ਦੇ ਰਾਹੀਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਦੱਸ ਰਹੇ ਹਾਂ ਕਿ ਤੁਹਾਨੂੰ ਅਸੀਂ ਵੋਟ ਵੀ ਪਾਵਾਂਗੇ, ਤੁਹਾਨੂੰ ਸਪੋਰਟ ਵੀ ਕਰਾਂਗੇ। ਸੋ ਮੈਂ ਸਮਝਦਾ ਕਿ ਆਪਣੇ ਕੌਮ ਦੇ ਅਗਰ ਮਸਲੇ ਹੱਲ ਕਰਾਣੇ ਆ ਤੇ ਉਹਨਾਂ ਪਾਰਟੀਆਂ ਦੇ ਨਾਲ ਚੱਲਣਾ ਚਾਹੀਦਾ ਜਿਹੜੇ ਤੁਹਾਡੇ ਨਾਲ ਇਤਫਾਕ ਰੱਖਦੇ ਹੋਣ, ਜਿਹੜੇ ਤੁਹਾਡੀ ਆਈਡੀਓਲੋਜੀ ਦੇ ਨਾਲ ਮੇਲ ਖਾਂਦੇ ਹੋਣ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਤਰਾਜ਼ ਹੈ, ਖੇਤਰੀ ਪਾਰਟੀ ਦੇ ਮੁਖੀ ਨੇ ਉਹ। ਉਹ ਕਹਿੰਦੇ ਆ ਕਿ ਬੀਜੇਪੀ ਦੀ ਹਮਾਇਤ ਕਰਨਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਫਰਜ਼ ਨਹੀਂ ਸੀਗਾ, ਇਹ ਸਾਨੂੰ ਗੱਲ ਮੁਨਾਸਬ ਨਹੀਂ। ਉਹ ਕਹਿੰਦੇ ਆ ਕਿ ਦਿੱਲੀ ਕਮੇਟੀ ਨੂੰ ਪਹਿਲਾਂ ਵੱਖਰਾ ਕੀਤਾ, ਹਰਿਆਣੇ ਦੀ ਕਮੇਟੀ ਨੂੰ ਵੱਖਰਾ ਕੀਤਾ, ਸ਼੍ਰੋਮਣੀ ਕਮੇਟੀ ਨੂੰ ਵੱਖਰਾ ਕੀਤਾ, ਸਿੱਖਾਂ ਨੂੰ ਤੋੜਨ ਦੀ ਗੱਲ ਜਿਹੜੀ ਆ ਉਹ ਬੀਜੇਪੀ ਕਰ ਰਹੀ ਹੈ। ਇਹਨਾਂ ਇਲਜ਼ਾਮਾਂ ਨੂੰ ਕਿਵੇਂ ਦੇਖਦੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ?
ਦੇਖੋ ਬਿੱਟਾ ਜੀ, ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਗੱਲ ਸਮਝਣੀ ਪਏਗੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 51 ਮੈਂਬਰ ਹੁੰਦੇ ਆ, ਉਹਨਾਂ ਦੇ ਵਿੱਚ ਅੱਜ 34 ਮੈਂਬਰ ਸਾਡੇ ਨਾਲ ਹੈ ਤੇ 34 ਮੈਂਬਰ ਜਿਹੜੇ ਨੇ ਉਹ ਮੇਰੀ ਪਾਰਟੀ ਦੇ ਰੂਪ ਦੇ ਵਿੱਚ ਹਮਾਇਤ ਕਰ ਰਹੇ ਨੇ, ਦਿੱਲੀ ਕਮੇਟੀ ਨਹੀਂ ਕਰ ਰਹੀ। ਜਿਹੜੇ ਤੁਹਾਡੇ 16 ਬੰਦੇ ਤੁਹਾਡੇ ਨਾਲ ਜਿਹੜੇ ਅਗਰ ਹੈਗੇ ਨੇ, ਉਹ ਹਮਾਇਤ ਨਾ ਕਰਨ, ਮੈਂ ਤੇ ਨਹੀਂ ਕਹਿ ਰਿਹਾ, ਮਗਰ ਮੈਨੂੰ ਇਹ ਦੱਸ ਦੇਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪੰਥ ਦੀ ਜਥੇਬੰਦੀ ਦੀ ਨੁਮਾਇੰਦਗੀ ਕਰ ਰਹੇ ਆ ਕਿ ਕਿਆ ਅਸੀਂ ਉਹਨਾਂ ਲੋਕਾਂ ਨੂੰ ਵੋਟ ਪਾ ਦਈਏ ਕਿ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਜਿਨ੍ਹਾਂ ਨੇ ਸਾਡੇ ਹਰਮਿੰਦਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਨਸਲਕੁਸ਼ੀ ਕੀਤੀ? ਮੇਰੇ ਕੋਲ ਤੇ ਦੋ ਹੀ ਵਿਕਲਪ ਨੇ, ਜਾਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ। ਕਾਂਗਰਸ ਔਰ ਆਮ ਆਦਮੀ ਪਾਰਟੀ ਤੇ ਅੱਜ ਇੱਕੋ ਨੇ। ਤੇ ਅੱਜ ਮੈਨੂੰ ਸੁਖਬੀਰ ਸਿੰਘ ਬਾਦਲ ਦੱਸ ਦੇਣ ਕਿ ਕਿਹਨੂੰ ਮੈਂ ਵੋਟ ਪਾਣੀ ਚਾਹੀਦੀ ਹੈ। ਤੋ ਪੰਜਾਬ ਦੇ ਵਿੱਚ ਉਹ ਆਪ ਆਮ ਆਦਮੀ ਪਾਰਟੀ ਦੇ ਖਿਲਾਫ ਇਲੈਕਸ਼ਨ ਲੜ ਰਹੇ ਨੇ, ਤੇ ਫਿਰ ਛੱਡ ਦੇਣ, ਆਮ ਆਦਮੀ ਪਾਰਟੀ ਦੀ ਹਮਾਇਤ ਉੱਥੇ ਵੀ ਕਰਨ, ਆਪ ਛੱਡ ਦੇਣ ਸੱਤਾ ਉਹਦੀ ਵਿੱਚੋਂ, ਆਪ ਲੜਨ ਸ਼੍ਰੋਮਣੀ ਕਮੇਟੀ ਦੀਆਂ, ਆਪ ਲੜਨ ਅਸੈਂਬਲੀ ਦੀਆਂ। ਮਗਰ ਆਪ ਤੁਸੀਂ ਉਹਨਾਂ ਦੇ ਖਿਲਾਫ ਲੜ ਰਹੇ ਜੇ ਤੇ ਦਿੱਲੀ ਸਾਨੂੰ ਮਨਾ ਕਰ ਰਹੇ ਹੋ ਕਿ ਤੁਸੀਂ ਉਹਨਾਂ ਦੇ ਖਿਲਾਫ ਨਾ ਗੱਲ ਕਰੋ। ਮੇਰੇ ਕੋਲ ਤੇ ਦੋ ਪਾਰਟੀਆਂ ਨੇ, ਇੱਕ ਅਲਾਇੰਸ ਵਾਲੀ, ਦੋਵਾਂ ਦੀ ਸਾਂਝ ਇੰਡੀਆ ਦੀ ਤੇ ਜਿਹੜੀ ਇੰਡੀਆ ਅਲਾਇੰਸ ਹੈ, ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ। ਸੋ ਸੁਖਬੀਰ ਸਿੰਘ ਬਾਦਲ ਸਾਹਿਬ ਕਿਉਂਕਿ ਆਪ ਪੂਰੀਆਂ ਕੋਸ਼ਿਸ਼ਾਂ ਕਰਦੇ ਰਹੇ ਕਿ ਸਾਡਾ ਅਲਾਇੰਸ ਹੋ ਜਾਏ ਭਾਰਤੀ ਜਨਤਾ ਪਾਰਟੀ ਦੇ ਨਾਲ, ਅਗਰ ਉਹਨਾਂ ਦੀ ਨੇੜਤਾ ਨਹੀਂ ਹੁੰਦੀ ਤੇ ਇਹਦਾ ਮਤਲਬ ਉਹ ਚਾਹੁੰਦੇ ਨੇ ਕਿ ਕਿਸੇ ਹੋਰ ਦੀ ਨਾ ਹੋਏ। ਸੋ ਇਸ ਕਰਕੇ ਉਹਨਾਂ ਨੂੰ ਇਹ ਪੀੜਾ ਹੈ, ਹੋਰ ਕੋਈ ਇਹੋ ਜਿਹੀ ਪੀੜਾ ਨਹੀਂ ਹੈ।
ਕਾਲਕਾ ਸਾਹਿਬ, ਦਿੱਲੀ ਦੇ ਸਿੱਖ ਆਗੂ ਇਤਰਾਜ਼ ਕਰਦੇ ਨੇ, ਉਹ ਕਹਿੰਦੇ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਨੂੰ ਕਿਹੜਾ ਸਮਝੌਤਾ ਕਰਨਾ ਪੈ ਗਿਆ ਕਿ ਬੀਜੇਪੀ ਦੀ ਹਮਾਇਤ ਕੀਤੀ? ਇਹ ਕੋਈ ਲੁਕਵਾਂ ਏਜੰਡਾ, ਕੋਈ ਗੁਪਤ ਸਮਝੌਤਾ ਹੋਇਆ? ਇਸ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ।
ਦੇਖੋ, ਮੈਂ ਤੇ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਕਿ ਮੈਨੂੰ ਦਿੱਲੀ ਦੀ ਸੰਗਤ ਦਾ ਕੋਈ ਇਹ ਨਹੀਂ ਹੈ। ਦਿੱਲੀ ਦੀ ਸੰਗਤ ਸਾਡੇ ਨਾਲ ਖਲੋਤੀ ਹੈ। ਇਹ ਦਿੱਲੀ ਦੇ ਉਹ ਬੰਦੇ ਨੇ ਜਿਹੜੇ ਅਕਾਲੀ ਦਲ ਦੇ ਹਮਾਇਤੀ ਨੇ, ਸਰਨਾ ਗਰੁੱਪ ਹੋ ਗਿਆ, ਮਨਜੀਤ ਗਰੁੱਪ ਹੋ ਗਿਆ, ਜਿਹੜਾ ਅੱਜ ਕੱਲ੍ਹ ਇਕੱਠੇ ਨੇ। ਇਹਨਾਂ ਲੋਕਾਂ ਨੂੰ ਪਰੇਸ਼ਾਨੀ ਹੈ ਕਿਉਂਕਿ ਸਰਨਾ ਸਾਹਿਬ ਪਿਛਲੇ ਕਈ ਸਾਲਾਂ ਤੋਂ ਸਾਰੀ ਜੱਗ ਜ਼ਾਹਿਰ ਹੈ ਕਿ ਇੱਕ ਕਿਸਮ ਦੀ ਬੀ ਟੀਮ ਨੇ ਕਾਂਗਰਸ ਦੀ, ਤੇ ਜਦ ਕਾਂਗਰਸ ਦੇ ਖਿਲਾਫ ਅਸੀਂ ਗੱਲ ਕਰਾਂਗੇ ਔਰ ਸਾਡੇ ਨਾਲ ਸੰਗਤ ਚੱਲੇਗੀ ਤੇ ਸਰਨਾ ਸਾਹਿਬ ਨੂੰ ਦਾ ਢਿੱਡ ਪੀੜ ਹੋਣੀ ਵਾਜਿਬ ਹੈ। ਸੋ ਇਸ ਕਰਕੇ ਸਾਡਾ ਕੀ ਸਮਝੌਤਾ ਹੋ ਸਕਦਾ? ਕਿਆ ਜਿਸ ਬੰਦੇ ਨੇ ਮੇਰੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਹੋਏ, ਕਿਆ ਮੈਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ? ਸੋ ਇਸ ਕਰਕੇ ਕਈ ਇਹੋ ਜਿਹੇ ਇਸ਼ੂਜ਼ ਨੇ, ਮੈਂ ਜਿਹੜੇ ਤੁਹਾਨੂੰ ਚਾਰ ਪੰਜ ਗਿਣਾ ਰਿਹਾ, ਕਈ ਇਹੋ ਜਿਹੇ ਇਸ਼ੂਜ਼ ਨੇ ਜਿਹਦੇ ਉੱਤੇ ਮੋਦੀ ਸਾਹਿਬ ਨੇ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਹੈ ਔਰ ਕਈ ਪੈਂਡਿੰਗ ਇਸ਼ੂਜ਼ ਵੀ ਪਏ ਨੇ। ਮੈਂ ਨਹੀਂ ਕਹਿੰਦਾ ਕਿ ਸਾਰੇ ਮਸਲੇ ਹੱਲ ਹੋ ਰਹੇ ਹੈ। ਸਾਡਾ ਗਿਆਨ ਗੋਦਰੀ ਦਾ ਮਸਲਾ ਹਾਲੇ ਹੱਲ ਹੋਣਾ ਹੈ, ਕਿਉਂਕਿ ਇਹ ਕੋਰਟ ਦੇ ਵਿੱਚ ਮਸਲੇ ਨੇ, ਇਸ ਕਰਕੇ ਅਸੀਂ ਸਰਕਾਰ ਦੇ ਉੱਤੇ ਪ੍ਰੈਸ਼ਰ ਨਹੀਂ ਪਾ ਪਾ ਰਹੇ। ਮਗਰ ਕੋਰਟਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਨੂੰ ਜਿਸ ਦਿਨ ਰਿਲੀਫ ਮਿਲੇਗੀ ਤੇ ਸਾਨੂੰ ਸਰਕਾਰਾਂ ਦੀ ਲੋੜ ਪਏਗੀ ਉੱਥੇ ਕਬਜ਼ੇ ਲੈਣ ਵਾਸਤੇ, ਉੱਥੇ ਉਹਨਾਂ ਨਾਲ ਗੱਲ ਕਰਨ ਵਾਸਤੇ। ਗਿਆਨ ਗੋਦਰੀ ਦਾ ਮਸਲਾ ਹੈ, ਡੋਂਗਮਾਰ ਸਾਹਿਬ ਦਾ ਮਸਲਾ ਹੈ, ਇਹੋ ਜਿਹੇ ਕਈ ਮਸਲੇ ਹੈਗੇ ਨੇ ਜਿਹੜੇ ਸਰਕਾਰ ਦੇ ਨਾਲ ਜਿਹੜੇ ਅਸੀਂ ਹੱਲ ਕਰਾਣੇ ਨੇ, ਮਗਰ ਉਹਨਾਂ ਪਾਰਟੀਆਂ ਦੇ ਨਾਲ ਅਸੀਂ ਨਹੀਂ ਚੱਲ ਸਕਦੇ ਜਿਨ੍ਹਾਂ ਦੇ ਕਰਕੇ ਮਸਲੇ ਬਣੇ ਨੇ। ਅੱਜ ਬੰਦੀ ਸਿੰਘਾਂ ਦਾ ਜਿਹੜਾ ਮਸਲਾ ਹੈ, ਬਹੁਤ ਵੱਡਾ ਪੰਥ ਦਾ ਇੱਕ ਮਸਲਾ ਹੈ ਕਿ 33 ਸਾਲ ਤੋਂ ਸਾਡੇ ਭਰਾ ਜੇਲ੍ਹਾਂ 'ਚ ਬੈਠੇ ਨੇ, ਮਗਰ ਕਿਆ ਕਹਤੇ ਹੈ, ਉਹ ਹੋਇਆ ਕਿਸ ਵਕਤ? ਕਾਂਗਰਸ ਦੀ ਸਮੇਂ ਦੇ ਵਿੱਚ ਹੋਇਆ, ਕਾਂਗਰਸ ਦੀ ਸਰਕਾਰਾਂ ਨੇ ਕੀਤੇ ਉਹਨਾਂ ਨੂੰ। ਜੇ ਅਗਰ ਅੱਜ ਭਾਰਤੀ ਜਨਤਾ ਪਾਰਟੀ ਦੀ ਦੁਬਾਰਾ ਸਰਕਾਰ ਆਏਗੀ ਤੇ ਮੈਂ ਮੋਦੀ ਸਾਹਿਬ ਨੂੰ, ਮੈਂ ਗ੍ਰਹਿ ਮੰਤਰੀ ਨੂੰ ਇਹ ਕਹਿ ਸਕਦਾ ਕਿ ਵੀ ਮੇਰੀ ਕੌਮ ਨੇ ਤੁਹਾਨੂੰ ਓਪਨਲੀ ਸਪੋਰਟ ਕੀਤੀ ਹੈ, ਮੇਰੇ ਕੌਮ ਦੇ ਲੋਕਾਂ ਨੇ ਤੁਹਾਡਾ ਸਾਥ ਦਿੱਤਾ, ਤੇ ਕਿਆ ਤੁਹਾਡਾ ਫਰਜ਼ ਨਹੀਂ ਬਣਦਾ ਕਿ ਸਾਡੇ ਕੌਮ ਦੀ ਗੱਲ ਸੁਣੋ? ਸੋ ਇਸ ਕਰਕੇ ਜੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਹੈ, ਜਿਹੜਾ ਸਿਧਾਂਤ ਹੈ ਡਾਇਲਾਗਸ ਦਾ, ਸੰਵਾਦ ਦਾ, ਜੇ ਅਗਰ ਸਰਕਾਰਾਂ ਦੇ ਨਾਲ ਰੱਖਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰਨੀ ਚਾਹੀਦੀ ਹੈ।
ਅਕਾਲੀ ਦਲ ਇਲਜ਼ਾਮ ਲਾਉਂਦਾ ਹੈ ਕਿ ਬੀਜੇਪੀ ਦੇ ਏਜੰਟ ਬਣ ਗਏ ਦਿੱਲੀ ਦੇ ਸਿੱਖ, ਇਸ ਤਰ੍ਹਾਂ ਦੇ ਇਲਜ਼ਾਮ ਨੂੰ ਕਿਵੇਂ ਦੇਖਦੇ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ?
ਦੇਖੋ, ਅੱਜ ਤੋਂ 2 ਸਾਲ ਪਹਿਲੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਭਾਰਤੀ ਜਨਤਾ ਪਾਰਟੀ ਦੇ ਨਾਲ ਅਲਾਇੰਸ ਬੈਠੇ ਹੋਏ ਸੀ। ਮੈਂ ਤੇ ਇੱਕੋ ਗੱਲ ਕਹਿ ਰਿਹਾ ਕਿ ਜਿਹੜੀ ਪਾਰਟੀ ਕੋਈ ਹੋਰ ਅਲਾਇੰਸ ਕਰ ਲੈਂਦੀ ਹੈ, ਉਹ ਕੌਮ ਦੀ ਦੁਸ਼ਮਣ ਹੋ ਜਾਂਦੀ ਹੈ, ਉਹ ਪੰਥ ਦੀ ਦੁਸ਼ਮਣ ਹੋ ਜਾਂਦੀ ਹੈ। ਜਿਹੜੀ ਅਕਾਲੀ ਦਲ ਦੇ ਨਾਲ ਸਾਂਝ ਪਾ ਜਾਏ, ਪੰਥ ਹਿਤੈਸ਼ੀ ਹੋ ਜਾਂਦੀ ਹੈ। ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕੋਲ ਤਾਂ ਕੋਈ ਰਾਈਟ ਹੀ ਨਹੀਂ ਹੈ ਗੱਲ ਦਾ ਕੁਐਸਚਨ ਪੁੱਛਣ ਦਾ। ਇਹ ਉਹੀ ਤੁਹਾਡੀ ਟੀਮਾਂ ਨੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਇਲੈਕਸ਼ਨਾਂ ਜਦ ਲੜੀਆਂ, ਤੁਹਾਡੀਆਂ ਫੋਟੋਆਂ ਹਟਾ ਕੇ ਲੜੀਆਂ, ਕਿਉਂਕਿ ਜਿਸ ਵਕਤ ਅਸੀਂ ਤੁਹਾਡੀਆਂ ਫੋਟੋਆਂ ਲਾ ਕੇ ਇਲੈਕਸ਼ਨ ਲੜਨ ਜਾਂਦੇ ਸੀ ਤੇ ਸਾਡੇ ਕੋਲ ਲੋਕ ਬਰਗਾੜੀ ਦਾ ਸਵਾਲ ਜਵਾਬ ਪੁੱਛਦੇ ਸੀ। ਉਹ ਪੁੱਛਦੇ ਸੀ ਸਾਡੇ ਕੋਲੋਂ ਕਿ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹਦੀ ਬੇਅਦਬੀ ਹੋਈ ਹੈ, ਉਹਨਾਂ ਦੇ ਉਸ ਪ੍ਰਧਾਨ ਦੇ ਨਾਲ ਤੁਸੀਂ ਕਿਉਂ ਚੱਲਦੇ ਹੋ? ਔਰ ਅਸੀਂ ਤਾਂ ਉਹਨਾਂ ਦੀ ਫੋਟੋਆਂ ਹਟਾਉਂਦੇ ਸੀ। ਮਹਾਰਾਜ ਦੇ 328 ਸਰੂਪ ਚੋਰੀ ਹੋਏ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਅੰਡਰ, ਤੁਸੀਂ ਕੀ ਐਕਸ਼ਨ ਲਿਆ? ਸੋ ਇਸ ਕਰਕੇ ਅੱਜ ਲੋਕਾਂ ਦੇ ਵਿੱਚ ਆਪਣਾ ਅਕਸ ਖੋ ਚੁੱਕੇ ਨੇ। ਇਹ ਹੁਣ ਇਲਜ਼ਾਮ ਜਿਸ ਤੇ ਮਰਜ਼ੀ ਲਾਉਂਦੇ ਰਹਿਣ। ਮੈਨੂੰ ਇੱਕ ਗੱਲ ਦੱਸ ਦੇਣ ਕਿ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਕੰਮ ਦੇ ਵਿੱਚ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਇੰਟਰਫੇਅਰ ਕੀਤਾ ਹੋਵੇ? ਅਸੀਂ ਸਰਕਾਰਾਂ ਦੇ ਨਾਲ ਰਾਬਤਾ ਰਹਿ ਕੇ ਕੰਮ ਕਰਾਇਆ। ਸਮ੍ਰਿਤੀ ਇਰਾਨੀ ਦੀ ਸਰਕਾਰ ਕੋਲੋਂ ਉਹਨਾਂ ਦੀ ਮਿਨਿਸਟਰੀ ਦੇ ਵਿੱਚੋਂ 2 ਦਿਨਾਂ ਦੇ ਵਿੱਚ 200 ਕਰੋੜ ਰੁਪਏ ਦਾ ਪੈਕੇਜ ਲੈ ਕੇ ਆਏ ਹਾਂ। 10,000 ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਕਿ ਅਸੀਂ ਸਕਿੱਲ ਡਿਵੈਲਪਮੈਂਟ ਦੇ ਨਾਲ ਉਹਨਾਂ ਦਾ ਕੈਰੀਅਰ ਬਣਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਦਿੱਲੀ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਚਲਾਉਣ ਵਾਸਤੇ ਇੱਕ ਚੇਅਰ ਸਥਾਪਿਤ ਕੀਤੀ ਜਾ ਰਹੀ ਹੈ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਵਿੱਚ, ਜਿਹਦੇ ਵਿੱਚ 25 ਕਰੋੜ ਰੁਪਏ ਪਹਿਲੇ ਦਿਨ ਸਾਨੂੰ ਯੂਨੀਵਰਸਿਟੀ ਵੱਲੋਂ ਦੇਣ ਦੀ ਗੱਲ ਹੋ ਚੁੱਕੀ ਹੈ, ਕਿਉਂਕਿ ਇਹ ਉਸ ਉਹਦੇ ਚੋਂ ਮਿਨਿਸਟਰੀ ਚੋਂ ਹੋਈ ਹੈ, ਸਮ੍ਰਿਤੀ ਇਰਾਨੀ ਜੀ ਦੀ ਮਿਨੋਰਟੀ ਅਫੇਅਰ ਮਿਨਿਸਟਰੀ ਚੋਂ। ਤਾਂ ਮੈਂ ਸਮਝਦਾ ਕਿ ਸਰਕਾਰਾਂ ਨਾਲ ਚੰਗੇ ਰਾਬਤੇ ਹੁੰਦੇ ਨੇ ਤਾਂ ਹੀ ਇਹ ਕੰਮ ਹੋ ਸਕਦੇ ਨੇ, ਕੌਮ ਦੇ ਫਾਇਦੇ ਹੋਣੇ ਨੇ। ਜੇ ਮੈਂ ਸਰਕਾਰ ਦੇ ਨਾਲ ਟਕਰਾਵ ਕਰਕੇ ਇਹਨਾਂ ਵਰਗਾ ਬਾਹਰ ਬੈਠ ਜਾਵਾਂ ਤੇ ਇਹ ਤੇ ਚਾਹੁੰਦੇ ਹੀ ਨੇ ਕਿ ਜੇ ਅਸੀਂ ਸੜਕਾਂ ਤੇ ਹੈਗੇ ਆ ਤੇ ਸਾਰਾ ਪੰਥ ਸੜਕਾਂ ਤੇ ਆ ਜਾਏ, ਮਗਰ ਇਹ ਭੁੱਲ ਗਏ ਨੇ। ਸ਼ਾਇਦ ਪੰਜਾਬ ਦੇ ਵਿੱਚ ਤੁਹਾਡੀ ਥੋੜ੍ਹੀ ਬਹੁਤ ਕੋਈ ਗੱਲ ਸੁਣ ਰਿਹਾ ਹੋਏ, ਮਗਰ ਪੰਜਾਬ ਤੋਂ ਬਾਹਰ, ਚਾਹੇ ਉਹ ਦਿੱਲੀ ਹੈ, ਹਰਿਆਣਾ ਹੈ, ਨੰਦੇੜ ਸਾਹਿਬ ਹੈ, ਪਟਨਾ ਸਾਹਿਬ ਹੈ, ਸਾਰੀਆਂ ਕਮੇਟੀਆਂ ਤੁਹਾਡੇ ਖਿਲਾਫ ਨੇ। ਸਾਰੀ ਸੰਗਤ, ਜੇ ਚੇਨਈ 'ਚ ਬੈਠਾ ਸਿੱਖ ਵੀ ਬੈਠਾ ਹੈ ਤੇ ਉਹ ਆਪਣੇ ਫੈਸਲੇ ਕਰਨਾ ਚਾਹੁੰਦਾ ਹੈ, ਨਾ ਕਿ ਤੁਹਾਡੇ ਵੱਲੋਂ ਦਿੱਤੇ ਹੋਏ ਇਸ ਫੈਸਲੇ ਦੇ ਉੱਤੇ ਚੱਲਣਾ ਚਾਹੁੰਦਾ ਹੈ, ਕਿਉਂਕਿ ਉੱਥੇ ਘੱਟ ਗਿਣਤੀ ਦੇ ਵਿੱਚ ਹੋ ਕੇ ਵੀ ਉਹ ਸਿੱਖ ਜਿਹੜੇ ਨੇ ਉਹ ਆਪਣੀਆਂ ਸਰਕਾਰਾਂ ਕੋਲ ਕੰਮ ਕਰਾਉਣਾ ਜਾਣਦੇ ਨੇ ਔਰ ਸਾਰੇ ਆਪਣੇ ਜੋਗੇ ਖੁਦ ਮੁਖਤਿਆਰ ਹੋ ਚੁੱਕੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਕਮੇਟੀ ਬਣਾਈ ਜਾਂਦੀ ਹੈ ਔਰ ਉਸ ਕਮੇਟੀ ਦੇ ਤੁਸੀਂ ਵੀ ਮੈਂਬਰ, ਸਭ ਤੋਂ ਪਹਿਲਾਂ ਤੁਸੀਂ ਬਣਦੇ ਹੋ ਪੰਜ ਮੈਂਬਰੀ ਕਮੇਟੀ ਦੇ ਵਿੱਚ। ਉਸ ਤੋਂ ਬਾਅਦ ਕਮੇਟੀ ਵਧਾ ਦਿੱਤੀ ਜਾਂਦੀ ਹੈ, 7 ਮੈਂਬਰ, 11 ਮੈਂਬਰ। ਉਹ ਮਸਲਾ, ਬੰਦੀ ਸਿੰਘਾਂ ਦੀ ਰਿਹਾਈ ਵਾਲਾ ਮਸਲਾ ਤੁਸੀਂ ਜ਼ਿਆਦਾ ਦੱਸ ਸਕਦੇ ਹੋ ਕਿੱਥੇ ਖੜਾ ਹੈ? ਜਿਵੇਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਗੱਲ ਵੀ ਹੋਈ, ਉਹ ਤਾਂ ਦਿੱਲੀ ਸਰਕਾਰ ਕਰ ਸਕਦੀ ਸੀਗੀ, ਸਿੱਖਾਂ ਦੀਆਂ ਵੋਟਾਂ ਲੈ ਸਕਦੀ ਸੀ। ਜਿਹੜੇ ਤੁਹਾਡੇ ਤੇ ਵਿਰੋਧ ਕਰ ਰਹੇ ਨੇ ਜਾਂ ਇਹ ਕਹਿ ਰਹੇ ਨੇ ਵੀ ਬੀਜੇਪੀ ਦੀ ਹਮਾਇਤ ਕਿਉਂ ਕੀਤੀ, ਕਿ ਉਹ ਵੀ ਇਸ ਗੱਲ ਦੇ ਉੱਤੇ ਆਪਣੀ ਹਾਮੀ ਭਰਨਗੇ ਕਿ ਦਿੱਲੀ ਦੇ ਵਿੱਚ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਆ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਆ, ਤਾਂ ਉਹ ਤਾਂ ਦਿੱਲੀ ਗਵਰਨਮੈਂਟ ਨੇ ਹੀ ਕਰਨੀ ਸੀ?
ਦੇਖੋ, ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ।
ਬੰਦੀ ਸਿੰਘਾਂ ਦੇ ਬਾਰੇ ਕਿਤੇ ਪਤਾ ਚੱਲ ਸਾਨੂੰ ਸੋਚਣਾ ਪਏਗਾ, ਸਮਝਣਾ ਪਏਗਾ ਕਿ ਬੰਦੀ ਸਿੰਘਾਂ ਦੀ ਜਿਹੜੀ ਲੜਾਈ ਹੈ, ਉਹ ਹਰ ਕੇਸ ਦੀ ਵੱਖਰੀ ਲੜਾਈ ਹੈ। ਕਿਸੇ ਦੀ ਕੋਰਟ ਦੇ ਵਿੱਚ ਲੜਾਈ ਹੈ, ਭਾਈ ਰਾਜੋਆਣਾ ਦੀ ਫਾਂਸੀ ਦੀ ਪਲੀ ਨੂੰ ਜੇਲ੍ਹ ਚੱਕੀ ਚੋਂ ਬਾਹਰ ਕੱਢਣ ਦੀ ਲੜਾਈ ਹੈ, ਔਰ ਕਈਆਂ ਦੀ ਰਿਹਾਈ ਹੋ ਸਕਦੀਆਂ ਨੇ ਜਿਹੜੀਆਂ ਸਰਕਾਰਾਂ ਨੇ ਨਹੀਂ ਕੀਤੀਆਂ। ਔਰ ਇਹਦੇ ਉੱਤੇ ਸ਼ੁਰੂ ਦਿਨ ਤੋਂ ਰਾਜਨੀਤੀ ਕੀਤੀ ਹੈ। ਔਰ ਰਾਜਨੀਤੀ ਮੈਂ ਸਮਝਦਾ ਕਿ ਕੋਈ ਵੀ ਰਾਜਨੀਤਿਕ ਦਲ ਕਰੇ, ਉਹਦਾ ਆਪਣਾ ਏਜੰਡਾ ਹੋ ਸਕਦਾ ਹੈ, ਕਾਂਗਰਸ ਕਰੇ, ਆਮ ਆਦਮੀ, ਮਗਰ ਪੰਥ ਦੀ ਸਰਕਾਰ ਹੋਏ। 10 ਸਾਲ ਲਗਾਤਾਰ ਅਸੀਂ ਪੰਥ ਦੀ ਸਰਕਾਰ, ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਹੋਣ, ਉਹ ਉਹਨਾਂ ਦੀ ਸਰਕਾਰ ਹੋਵੇ, ਇੱਕ ਦਿਨ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਮੱਤਾ ਪਾਸ ਕੀਤਾ? 8 ਸਾਲ ਅਸੀਂ ਭਾਈਵਾਲੀ ਕੀਤੀ ਕੇਂਦਰ ਦੀ ਸਰਕਾਰ ਦੇ ਨਾਲ ਆਪਣੇ ਰਾਜ ਦੇ ਵਿੱਚ। ਇਹ ਤੇ ਹੁਣ 2 ਸਾਲ ਤੋਂ ਤੁਹਾਡਾ ਵਿਛੋੜਾ ਹੋਇਆ। 8 ਸਾਲ ਦੇ ਵਿੱਚ ਤੁਹਾਡੀ ਵਜ਼ਾਰਤ ਤੁਹਾਡੇ ਕੋਲ, ਬੀਬਾ ਹਰਸਿਮਰਤ ਕੌਰ ਬਾਦਲ ਕੋਲ, ਤੁਸੀਂ ਦੋਵੇਂ ਮੀਆਂ ਬੀਬੀ ਪਾਰਲੀਮੈਂਟ ਦੇ ਵਿੱਚ ਹਰ ਸੈਸ਼ਨ ਵਿੱਚ ਗ੍ਰਹਿ ਮੰਤਰੀ ਨੂੰ ਮਿਲ ਰਹੇ ਹੋ, ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਮਿਲ ਰਹੇ ਹੋ, ਤੁਹਾਡੇ ਇੱਕ ਫੋਨ ਕਾਲ ਦੇ ਉੱਤੇ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਸੀ। ਤੇ ਤੁਸੀਂ ਇਹ 8 ਸਾਲਾਂ ਦੇ ਵਿੱਚ ਬੰਦੀ ਸਿੰਘਾਂ ਦੀ ਇੱਕ ਜਗ੍ਹਾ ਤੇ ਦੱਸ ਦਿਓ ਤੁਸੀਂ ਗੱਲ ਕੀਤੀ ਹੋਏ। ਜਿਸ ਦਿਨ ਸਰਕਾਰ ਤੋਂ ਤੁਸੀਂ ਲਾਂਭੇ ਹੁੰਦੇ ਹੋ, ਤੁਹਾਨੂੰ ਨਜ਼ਰ ਆ ਰਿਹਾ ਕਿ ਇਸ ਵਕਤ ਦਿੱਲੀ ਕਮੇਟੀ ਇਹ ਕੋਈ ਫੈਸਲੇ ਕਰਵਾਉਣ ਜਾ ਰਹੀ ਹੈ, ਤੁਸੀਂ ਜਾ ਕੇ ਤਖਤੀਆਂ ਲੈ ਕੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਜਾਂਦੇ ਹੋ। ਇਹ ਗੱਲ ਨੂੰ ਸਮਝੋ ਕਿ ਇਸ ਚੀਜ਼ ਦੇ ਉੱਤੇ ਰੋਕ ਤੁਸੀਂ ਲਗਾ ਰਹੇ ਹੋ, ਸਿਆਸਤ ਤੁਸੀਂ ਖੇਡ ਰਹੇ ਹੋ, ਤਾਂ ਇਸ ਕਰਕੇ ਸਾਨੂੰ ਅਫਸੋਸ ਹੁੰਦਾ ਹੈ। ਸਾਨੂੰ ਆਮ ਆਦਮੀ ਤੋਂ ਕੋਈ ਗਿਲਾ ਨਹੀਂ ਹੈ, ਸਾਨੂੰ ਕਾਂਗਰਸ ਤੋਂ ਕੋਈ ਗਿਲਾ ਨਹੀਂ ਹੈ, ਕਿਉਂਕਿ ਉਹਨਾਂ ਦਾ ਫਰਜ਼ ਕੀ, ਉਹਨਾਂ ਦਾ ਆਪਣਾ ਸਿਆਸੀ ਧਰਮ ਹੈ, ਉਹ ਜੋ ਵੀ ਕਰ ਰਹੇ ਨੇ। ਮਗਰ ਪੰਥ ਦੀ ਸਰਕਾਰ ਦਾ ਸਭ ਤੋਂ ਵੱਡਾ ਧਰਮ ਸੀ ਕਿ ਪੰਥਕ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ 28-28 ਸਾਲ, 30-30 ਸਾਲਾਂ ਤੋਂ ਜੇਲ੍ਹਾਂ ਕੱਟ ਰਹੇ, ਉਹਨਾਂ ਨੂੰ ਅਸੀਂ ਬਾਹਰ ਕਢਾਈਏ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਸੀ। ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ, ਉਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਪਾਇਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਪਾਇਆ, ਬਲਜਿੰਦਰ ਸਿੰਘ ਹਮਦਰਦ ਸਾਹਿਬ ਨੂੰ ਪਾਇਆ, ਕਿਉਂਕਿ ਇੱਕ ਇੰਟੈਲੈਕਚੁਅਲ, ਇੱਕ ਜਰਨਲਿਜ਼ਮ ਦੇ ਨਾਲ ਜੁੜੇ ਹੋਏ ਬੰਦੇ ਔਰ ਇੱਕ ਸਰਕਾਰ ਦੇ ਵਿੱਚ ਪ੍ਰਭਾਵ ਰੱਖਣ ਵਾਲੇ ਬੰਦੇ ਸੀ। ਕਮਲਜੀਤ ਕੌਰ ਰਾਜੋਆਣਾ ਜੀ ਨੂੰ ਪਾਇਆ, ਕਿਉਂਕਿ ਉਹ ਪਰਿਵਾਰ ਦੇ ਨਾਲ ਰਾਜੋਆਣਾ ਸਾਹਿਬ ਦੀ ਭੈਣ ਬਣੇ ਹੋਏ ਹੈ ਔਰ ਨਾਲ ਉਹਨਾਂ ਨੂੰ ਸਾਰੇ ਕੇਸ ਦੇ ਬਾਰੇ ਪਤਾ ਹੈ। ਪੰਜਵਾਂ ਬੰਦਾ ਜਿਹੜਾ ਲਿਆਇਆ ਗਿਆ, ਸਰਦਾਰ ਵਿਰਸਾ ਸਿੰਘ ਵਲਟੋਹਾ। ਮੈਂ ਪਹਿਲੇ ਦਿਨ ਹੱਥ ਜੋੜ ਕੇ ਫੋਨ ਦੇ ਉੱਤੇ ਬੇਨਤੀ ਕੀਤੀ ਜਥੇਦਾਰ ਸਾਹਿਬ ਨੂੰ, ਲਿਖਤ ਤੌਰ ਦੇ ਉੱਤੇ ਮੇਲ ਪਾਈ, ਚਿੱਠੀ ਪਾਈ ਕਿ ਜਥੇਦਾਰ ਸਾਹਿਬ, ਆਪਾਂ ਰਾਜਨੀਤਿਕ ਕਿਸੇ ਬੰਦੇ ਨੂੰ ਇਸ ਕਮੇਟੀ ਦੇ ਵਿੱਚ ਨਾ ਪਾਈਏ, ਕਿਉਂਕਿ ਇਸ ਰਾਜਨੀਤਿਕ ਦੇ ਏਜੰਡੇ ਥੱਲੇ ਸਾਡੀ ਇਹ ਕਮੇਟੀ ਤਾਰਪੀਡੋ ਹੋ ਜਾਏਗੀ। ਔਰ ਉਹੀ ਹੋਇਆ। ਮੈਨੂੰ ਇੱਕ ਗੱਲ ਦਾ ਜਵਾਬ ਦੱਸ ਦਿਓ ਤੁਸੀਂ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਇੱਕ ਰਾਜਨੀਤਿਕ ਪਾਰਟੀ ਦਾ ਆਗੂ ਹੈ, ਹੋਰ ਤੇ ਕੋਈ ਉਹਨਾਂ ਦੀ ਕੋਈ ਦੇਣ ਨਹੀਂ ਹੈਗੀ ਸੀ ਇਸ ਚੀਜ਼ ਦੇ ਉੱਤੇ, ਇਸ ਕੇਸ ਦੇ ਵਿੱਚ। ਹੁਣ ਉਹਨਾਂ ਨੂੰ ਤੁਸੀਂ ਪਾ ਰਹੇ ਹੋ, ਫਿਰ ਤੁਸੀਂ ਕਾਂਗਰਸ ਦਾ ਵੀ ਇੱਕ ਨੁਮਾਇੰਦਾ ਪਾ ਲਓ, ਫਿਰ ਬੀਜੇਪੀ ਦਾ ਵੀ ਪਾ ਲਓ, ਫਿਰ ਆਮ ਆਦਮੀ ਦਾ ਵੀ ਪਾਰਟੀ ਪਾ ਲਓ। ਤੁਸੀਂ ਇਹਨਾਂ ਦਾ ਨਾਮ ਕਿਉਂ ਪਾਇਆ? ਇੱਕ ਵੈਲਿਡ ਰੀਜ਼ਨ ਦੱਸ ਦੇਣ। ਤੁਹਾਡੇ ਕੋਲੋਂ ਪੰਥ ਦੇ ਜਥੇਦਾਰ ਅਕਾਲ ਤਖਤ ਸਾਹਿਬ ਚਲੋ ਆਪ ਨਹੀਂ ਪੈ ਸਕਦੇ, ਕਿਸੇ ਹੋਰ ਜਥੇਦਾਰ ਨੂੰ ਨਾਲ ਪਾ ਦਿੰਦੇ। ਕਿਸੇ ਸਾਬਕਾ ਜਥੇਦਾਰ ਤੁਹਾਡੇ ਕੋਲੋਂ ਇੰਨੇ ਹੈਗੇ ਆ, ਪ੍ਰੋਫੈਸਰ ਮਨਜੀਤ ਸਿੰਘ ਹੈਗੇ ਆ, ਗਿਆਨੀ ਰਣਜੀਤ ਸਿੰਘ ਹੈਗੇ ਆ, ਜਿਹੜੇ ਪੰਥ ਦਾ ਦਰਦ ਵੀ ਰੱਖਦੇ ਨੇ ਔਰ ਇਸ ਹਾਲਾਤਾਂ ਦੇ ਵਿੱਚੋਂ ਨਿਕਲੇ ਹੋਏ ਨੇ, ਇਹੋ ਜਿਹੇ ਸੂਝਵਾਨ ਬੰਦਿਆਂ ਨੂੰ ਨਾਲ ਪਾ ਦਿਓ। ਅੱਜ ਤੁਸੀਂ ਵਿਰਸਾ ਸਿੰਘ ਵਲਟੋਹੇ ਨੂੰ ਇੱਕ ਰਾਜਨੀਤਿਕ ਬੰਦੇ ਨੂੰ ਪਾਤਾ। ਔਰ ਮੇਰੀ ਬੇਨਤੀ ਸਿਰਫ ਇਹੀ ਸੀ ਕਿ ਜੀ ਜਿੱਥੇ ਸਾਨੂੰ ਜ਼ਿੰਮੇਵਾਰੀ ਪਾਈ, ਇਹ ਸਾਡੀ ਜਵਾਬਦੇਹੀ ਹੋਏਗੀ ਸੰਗਤ ਨੂੰ, ਮਗਰ ਜਿੱਥੇ ਰਾਜਨੀਤਿਕ ਲੋਕ ਆ ਜਾਣਗੇ, ਇਹਨਾਂ ਨੇ ਆਪਣੀ ਰਾਜਨੀਤੀ ਖੇਡਣੀ ਹੈ ਔਰ ਇਸ ਕਰਕੇ ਮੈਨੂੰ ਲੱਗਦਾ ਇਹਨਾਂ ਨੂੰ ਸਮਾਂ ਵੀ ਨਹੀਂ ਮਿਲਿਆ।
ਸੋ ਸਰਦਾਰ ਹਰਮੀਤ ਸਿੰਘ ਕਾਲਕਾ ਨੇ ਇਹਨਾਂ ਗੱਲਾਂ ਦਾ ਸਪਸ਼ਟਤਾ ਦੇ ਜਵਾਬ ਦਿੱਤਾ ਹੈ ਕਿ ਬੀਜੇਪੀ ਨੂੰ ਹਮਾਇਤ ਕਿਉਂ ਕੀਤੀ ਹੈ। ਇਤਰਾਜ਼ ਅਕਾਲੀ ਦਲ ਦਾ ਹੈ, ਦਿੱਲੀ ਦੇ ਆਗੂਆਂ ਦਾ ਹੈ। ਇਹ ਇਤਰਾਜ਼ ਤੋਂ ਬਾਅਦ ਅਗਲੀ ਰਣਨੀਤੀ ਕੀ ਹੋਏਗੀ, ਆਉਣ ਵਾਲਾ ਸਮਾਂ ਦੱਸੇਗਾ। ਸੋ ਤੁਸੀਂ ਜੁੜੇ ਰਾਬਤਾ ਮੀਡੀਆ ਦੇ ਨਾਲ। ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।